ਜੱਪਾ ਬੈਠਾਪਾ ਆਵਾਜ਼ ਨਾਵੇ ਪੰਡਾਲ ਦੇ ਵਿੱਚ ਬੈਠਾ ਕੋਕਰ ਜੀ ਇਹ ਵੀਡੀਓ ਬਣਾਉਣ ਵਾਲੇ ਜਿਹੜੇ ਵਿੱਚ ਕੋਈ ਦਿੱਕਤ ਨਾ ਦੇਵੇ ਜੱਪਾ ਪਿੰਡ ਜੋਧਾ ਦੀ ਦਾਣਾ ਮੰਡੀ ਦੇ ਵਿੱਚ ਆਪਣੀ ਧਰਤੀ ماں ਨੂੰ ਬਚਾਉਣ ਲਈ ਇਕੱਠੇ ਹੋਏ ਸਰਹੱਪੋ ਜੀਓ ਵਾਹ ਦੇ ਬਾਜ ਕੇ ਭਾਵੇਂ ਦੇ ਸ਼ਾਂਤ ਪਾਈਏ ਵਾਹਿਗੁਰੂ ਜੀ ਦਾ ਬਾਸਾ ਵਾਹਿਗੁਰੂ ਜੀ ਕੀ ਫਤਿਹ ਜੇ ਸਾਨੂੰ ਲੱਗਦਾ ਕਿ ਇਹ ਹਮਲਾ ਪੰਜਾਬ ਦੀਆਂ ਕਲਕੀਆਂ ਜ਼ਮੀਨਾਂ ਤੇ ਆ ਤਾਂ ਸਾਡਾ ਬਹੁਤ ਵੱਡਾ ਭੁਲੇਖਾ ਅਸਲ ਦੇ ਵਿੱਚ ਪੰਜਾਬ ਨੂੰ ਚਾ ਪਰਪਾ ਹਮਨਿਆਂ ਦੇ ਨਾਲ ਪੰਜਾਬ ਨੂੰ ਫਕੀਰਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਤਬਾਹ ਕੀਤਾ ਜਾ ਰਿਹਾ ਮੈਂ ਇਸ ਦੇ ਦੇ ਤੋਂ ਦੋ ਸਾਡੇ ਦੱਖਣੀ ਸੂਬਿਆਂ ਦੇ ਆਗੂ ਐ ਕਿਤੇ ਲਗਾਉਂਦਾ ਦੋ ਇੱਕ ਤਾਮਲ ਲੜਨ ਨੂੰ ਆ ਇਹਨਾਂ ਨੂੰ ਸੁਣ ਰਿਹਾ ਸੀ ਹਾਲਾਂਕਿ ਹਿੰਦੀ ਜਾਣਦੇ ਆ ਪਰ ਹਿੰਦੀ ਚ ਬੋਲੀ ਨਹੀਂ ਛੋਡੇ ਨਾਲ ਇਸ ਦਾ ਆਪਣੀ ਤਾਮਿਲ ਚ ਬੋਲਿਆ ਦੂਜਾ ਅੰਗਰੇਜੀ ਚ ਬੋਲਿਆ ਮੈਂ ਇਹਨਾਂ ਲੋਕਾਂ ਦੇ ਸੂਬਿਆਂ ਜਾ ਕੇ ਆਇਆ ਕੇਰਲਾ ਆਂਧਰਾ ਕਲਕੱਤਾ ਤਾਮਿਲਨਾਡੂ ਪੱਛਮੀ ਬੰਗਾਲ ਇਹ ਲੋਕ ਆਪਣੀ ਫੌਜੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਹਾਲਾਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਪੰਜਾਬ ਹੈ ਇਹ ਵੇਜੀ ਮਾੜੀ ਮੁਰਤੀ ਸਮਝਦੇ ਆ ਥੋੜੇ ਬਹੁਤੀ ਸਮਝਦੇ ਆ ਕਿ ਤਾਮਿਲ ਤਾਂ ਕਹਿੰਦੇ ਬੰਦੇ ਨਹੀਂ ਪਾਣੀ ਪਰ ਇਹਨਾਂ ਨੇ ਇੱਥੇ ਵੀ ਗੱਲ ਆਪਣੀ ਮਾਂ ਪੋਲੀ ਚ ਕੀਤੀ ਆ ਇੱਥੇ ਗੁੱਸਾ ਆ ਕੇ ਸਾਡੇ ਦੋ ਬਲਾਰੇ ਬੋਲੇ ਇੱਕ ਬਲਾਰਾ ਸਾਡਾ ਬੋਲ ਰਿਹਾ ਵੀ ਅਸੀਂ ਅਸਵਾਸ਼ਨ ਦਿੰਦੇ ਆ ਅਸਵਾਸ਼ਨ ਕੀ ਹੁੰਦਾ ਹੈ ਹਿੰਦੀ ਦਾ ਸ਼ਬਦ ਹੈ ਸਾਡੇ ਕੋਲ ਤਿੰਨ ਸ਼ਬਦ ਪਈ ਆ ਦੇ ਬਰਾਬਰ ਭਰੋਸਾ ਦਿੰਦੇ ਆ ਯਕੀਨ ਦਿਵਾਉਂਦੇ ਆ ਵਿਸ਼ਵਾਸ ਦਿਵਾਉਂਦੇ ਆ ਅਸੀਂ ਆਪ ਵੀ ਆਪਣੇ ਸ਼ਬਦਾਂ ਨੂੰ ਮਾਰ ਰਹੇ ਆ ਆਪਣੀ ਬੋਲੀ ਨੂੰ ਮਾਰ ਰਹੇ ਆ ਇੱਕ ਬਲਾਰਾ ਬੋਲਿਆ ਝੰਡੇ ਪਾਈ ਨੀਚੇ ਨਾ ਕਰੋ ਉਹ ਨੀਚੇ ਨਹੀਂ ਪਾਈ ਥੱਲੇ ਹੁੰਦਾ ਜੇ ਖਾਂ ਹੁੰਦਾ ਤਾਂ ਜਾਂ ਖਾਂ ਖੱਪੇ ਲੋਕ ਇਹ ਆਪਾਂ ਕਹਿ ਦਿੰਦੇ ਆ ਸੋ ਮੇਰਾ ਕਹਿਣ ਦਾ ਭਾਅ ਤੁਹਾਡੇ ਕੋਲੇ ਇਹੀ ਆ ਕਿ ਜਿਹੜੀ ਨਵੀ ਸਿੱਖਿਆ ਨੀਤੀ ਨੇ ਆ ਕੇ 220 ਵਾਲੀ ਤੁਹਾਡੇ ਇਤਿਹਾਸ ਤੇ ਤੁਹਾਡੇ ਸਭਿਆਚਾਰ ਤੇ ਤੁਹਾਡੀ ਫੌਜੀ ਤੇ ਬਹੁਤ ਵੱਡਾ ਹਮਲਾ ਕੀਤਾ ਜਾ ਰਿਹਾ ਤੁਹਾਨੂੰ ਖਤਮ ਕੀਤਾ ਜਾ ਰਿਹਾ ਤੁਹਾਡਾ 3 ਨਸਲ ਖੁਸ਼ੀ ਕੀਤੀ ਜਾ ਰਹੀ ਆ ਉਹ ਤੇ ਵੀ ਸੱਤ ਕੌਲ ਕਰਨ ਦੀ ਲੋੜ ਆ ਅਗਲੀ ਗੱਲ ਆ ਜਾਂਦੀ ਆ ਕਿ ਹਾਈ ਕੋਰਟ ਨੇ ਇੱਕ ਦਿਨ ਦਾ ਇਹਨੂੰ ਹੋਲਡ ਕਰਤਾ ਜਿਹੜੀ ਲੈਂਡ ਪੋਲੀ ਨੀਤੀ ਆ ਜੋ ਪਹਿਲੀ ਗੱਲ ਦਾ ਸਮਝ ਦੀ ਲੋੜ ਆ ਵੀ ਤੁਹਾਡੇ ਜਾਣ ਹੋਣਾ ਜਦੋਂ 220 ਦਾ ਕਿਸਾਨੀ ਮੋਰਚਾ ਆਪਾਂ ਦਿੱਲੀ ਦੀਆਂ ਬਲੂਹਾਂ ਦੇ ਬੈਠੇ ਲੱਗ ਰਹੇ ਸੀ ਤਾਂ ਉਸ ਵੇਲੇ ਵੀ ਸਰਕਾਰ ਆਪਣੇ ਬੰਦਿਆਂ ਲਈ ਸੁਪਰੀਮ ਕੋਰਟ ਗਈ ਸੀ ਸਾਡੇ ਆਗੂਆਂ ਨੇ ਸਪਸ਼ਟ ਤਕਰਾ ਕਰਤਾ ਸੀ ਕਿ ਅਸੀਂ ਕਿਸੇ ਹਾਈ ਕੋਰਟ ਕਿਸੇ ਸੁਪਰੀਮ ਕੋਰਟ ਨਹੀਂ ਇਹ ਸਿਆਸੀ ਮਸਲਾ ਹੈ ਸਰਕਾਰਾਂ ਨੇ ਇਹ ਨੂੰ ਲੈ ਕੇ ਆਦਿਆ ਸਰਕਾਰਾਂ ਨੇ ਹੀ ਰੱਦ ਕਰਦੇ ਆ ਅਸੀਂ ਕਿਸੇ ਵੀ ਕੋਰਟ ਨਹੀਂ ਜਾਵਾਂਗੇ ਸੋ ਹੋ ਹੋ ਸਕਦਾ ਕਿਉਂਕਿ ਇਹ ਜਿਹੜੀ ਸਰਕਾਰ ਦਾ ਜਿਹੜਾ ਮੁੱਖ ਮੰਤਰੀ ਹੈ ਇਨਾਂ ਨੂੰ ਛੁੱਟ ਕੇ ਚੱਟਣ ਦੀ ਆਸ ਨੂੰ ਰਹੀ ਆ ਪਤਾ ਹੁਣ ਵੀ ਲੱਗਿਆ ਕਿ ਲੋਕ ਸਾਡਾ ਛੁੱਕਿਆ ਹੋਰ ਜਿਤਾਉਣਗੇ ਕਿਉਂ ਨਾ ਉਦੋਂ ਪਹਿਲਾਂ ਜਿਹੜੀ ਗੇਂ ਦਾ ਹਾਈ ਕੋਰਟ ਦੇ ਪਾਸੇ ਸਿੱਧੀ ਜਾਵੇ ਵੀ ਲੋ ਜੀ ਹਾਈ ਕੋਰਟ ਦਾ ਫੈਸਲਾ ਆ ਗਿਆ ਤੇ ਆਪਾਂ ਪਿੱਛੇ हट ਗਏ ਅਗਲੀ ਗੱਲ ਸਾਡੀ ਦਾਦਾਈ ਇਕੱਲੀ ਇੱਥੋਂ ਤੱਕ ਸੀਮਤ ਨਹੀਂ ਆ ਕਿ ਅਸੀਂ ਇਹ ਜਿਹੜੀ ਲੈਂਡ ਪੂਲਿਟ ਪਾਲਿਸੀਆਂ ਨੀਤੀਆਂ ਨਾਲ ਬਾਰੇ ਰਖਵਾ ਲਿਆ ਜਿੰਨਾ ਤੇ ਤੁਹਾਡੇ ਜ਼ਮੀਨਾਂ ਦੇ ਨੰਬਰ ਮਹਾਨ ਨਹੀਂ ਹੁੰਦੇ ਇਹ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ ਇਹ ਲੜਾਈ ਅਗੋਂ ਤੱਕ ਜਾਰੀ ਰਹਿਣੀ ਚਾਹੀਦੀ ਹੈ ਸਤਿੰਦਰ ਜੈਨ ਵਰਗੇ ਸਤਿੰਦਰ ਜੈਨ ਮੈਨੂੰ ਕੱਲ ਜੋ ਗੱਡਵਾਰੀ ਮਿਲੇ ਉਹਦੇ ਪਿੰਡ ਵਾਲੇ ਤੋਂ ਮਸਲਾ ਸੀਗਾ ਮਨਤੀ ਦਾ ਉਹ ਕਹਿੰਦੇ ਭਾਈ ਸਤਿੰਦਰ ਜੈਨ ਦੇ ਦਾ ਕੇ ਚੋਰ ਆ ਦਿੱਲਿਆ ਮੇਰਾ ਗਾ ਪਿੱਛੇ ਤਿਹਾਰ ਦੇ ਕੱਟ ਕੇ ਆਇਆ ਸੰਦਰ ਜਨ ਪੰਜਾਬ ਦੇ ਪਟਵਾਰੀਆਂ ਨੂੰ ਪੰਜਾਬ ਦੇ ਤਸਵੀਰਦਾਰਾਂ ਨੂੰ ਪੰਜਾਬ ਦੇ ਐਸਪੀ ਨੂੰ ਕਹਿ ਰਿਹਾ ਕਿ ਤੁਸੀਂ ਲੋਕਾਂ ਤੇ ਜਾਓ ਲੋਕਾਂ ਕੋਲ ਨੀਤੀ ਬਾਰੇ ਸੁਣਾਓ ਉਹ ਉਹਨਾਂ ਦੀਆਂ ਮੀਟਿੰਗਾਂ ਲੈ ਰਿਹਾ ਤੁਹਾਨੂੰ ਲੱਗਦਾ ਵੀ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਭਵਨਤਮਨ ਇਸ ਵੇਲੇ ਚਸਤਰ ਜਾਨ ਵਰਗੇ ਸਸੋਦੀਏ ਵਰਗੇ ਰਵਿਕ ਤਾਮ ਵਰਗੇ ਜਨ ਕੇਦਰੀ ਬਾਲ ਵਰਗੇ ਪੰਜਾਬ ਨੂੰ ਭਰਾਵੋ ਚਲਾ ਰਹੇ ਆ ਤੁਸੀਂ ਇੱਕ ਗੱਲ ਸੁਣੀ ਹੋਣੀ ਆ ਬਾਬਾ ਮੜਾ ਵੈਦ ਹੋਇਆ ਜਿਹੜਾ ਬਾਬਾ ਕਹਿੰਦਾ ਕਿ ਜੇ ਸਾਡੇ ਖੱਪੇ 'ਚ ਪੈਰ ਪਾ ਲਿਆ ਤਾਂ ਮੈਂ ਢੇਰੀਆਂ ਲਾ ਦੂੰਗਾ ਤੇ ਪੰਜ ਦਿਨ ਪੋਸਟਮਾਰਟਮ ਹੋਈ ਜਾਊਗਾ ਉਹ ਖਬਰ ਕਦੇ ਸੁਣਤੀਏ ਕੋਲ ਚਲੀ ਗਈ ਗੁਰਪਾ ਚਲੀ ਗਈ ਕਿਹੜਾ ਸੁਸੋਦੀਏ ਨੇ ਆਪਣੇ ਬੰਦਿਆਂ ਨੂੰ ਕਿਹਾ ਆਪਣੀ ਟੀਮ ਨੂੰ ਕਿਹਾ ਕਿ ਕੋਈ ਬੰਦਾ ਰੀਣਾ ਬਣਾ ਕੇ ਪਾਓ ਕੋਈ মিডিਆ ਕਰਤਰ ਜਾਓ ਕਿ ਇਹ ਸਰਕਾਰ ਨੇ ਬਹੁਤ ترقی ਕਰਦੀ ਸਿਹਤ ਵਿਭਾਗਾਂ ਦੇ ਵਿੱਚ ਪੋਸਟਮਾਨ ਨੂੰ ਘੰਟੇ ਦੀ ਗੱਲ ਕਰਦੇ ਆ ਉਹ ਪੰਜਾਬ ਦੀ ਗੱਲ ਹੀ ਨਹੀਂ ਸਮਝਦਾ ਸੀ ਬਾਬਾ ਕਿਹੜੇ ਪੋਸਟਮਾਨ ਦੀ ਗੱਲ ਕਰ ਰਿਹਾ ਹੈ ਸੋ ਜਿਹੜੇ ਪੰਜਾਬ ਦੀ ਤਸਵੀਰ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦਾ ਗੱਲ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਜਿਵਾਬ ਨਹੀਂ ਜਾਣਦੇ ਉਹ ਪੰਜਾਬ ਨੂੰ ਲਾ ਰਹੇ ਆ ਭਰਾਵੋ ਸਿਰਸ ਕਰਕੇ ਮਾ ਪਿੰਡਾਂ ਦੇ ਗਿਆ ਛੋੜਿਆ ਸਾਰੇ ਜਿੰਨੇ ਪਿੰਡ ਨੇ ਜਿਹੜੇ ਲੁਧਿਆਣੇ ਦੇ ਨੇ ਪਿੰਡ ਆ ਮੈਂ ਲੋਕਾਂ ਨੂੰ ਪੁੱਛਿਆ ਮੈਂ ਖਾਂਦੀ ਵੀ ਨਾ ਮੈਨੂੰ ਪਿਆਰ ਆ ਕਹਿੰਦੇ ਮਰ ਜਾਗੇ ਮਾਰ ਦਿਆਗੇ ਜ਼ਮੀਨਾਂ 'ਚ ਪੈਰ ਨਹੀਂ ਪਾਣ ਦੇਣਾ ਮੇਰਾ ਅਗਲਾ ਸਵਾਲ ਸੀ ਮੈਂ ਖਾਂ ਜੇ ਸਰ ਨੂੰ ਕੋਈ 10 ਕਰੋੜ 20 ਕਰੋੜ 50 ਕਰੋੜ ਰੁਪਇਆ ਦੇ ਦੇ ਜ਼ਮੀਨਾਂ ਤੇ ਇਹਨੂੰ ਤਿਆਰ ਹੋ ਜਾਓਗੇ ਕਈ ਤਾਂ ਉਹਦੀ ਅੰਦਰ ਮਾਣਾ ਨਿਕਲੇ ਲੱਗੂ ਫੜਨ ਲੱਗ ਗਏ ਸੀ ਜਿੱਥੇ 50 ਕਰੋੜ ਵਿੱਚ ਜਿਹੜਾ ਵੇਚਿਆ ਸੀ ਅੱਜ ਮੈਂ ਪੰਡਾਲ 'ਚ ਬੈਠੇ ਹਾਂ ਪੂਰੇ ਪੰਜਾਬ ਤੋਂ ਲੋਕ ਆਏ ਹੋ ਅਸੀਂ ਇਹ ਗੱਲ ਬੜੇ ਚਿਰ ਤੋਂ ਬਾਰ-ਬਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਦੇ ਇਹਦੇ ਨੇ ਛੱਡਣੀ ਨਹੀਂ ਚਾਹੇ 100 ਕਰੋੜ ਹੋਵੇ 500 ਕਰੋੜ ਨੂੰ ਕਿੰਨਾ ਲੈਣਾ ਪਵੇ ਚਾਹੇ ਤੁਹਾਡੀ ਧਰਤੀ ਦੇ ਬਰਾਬਰ ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲੈ ਕੇ ਤੋਲ ਦੇਣਗੇ ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਪਹਿਲੇ ਕਰਨਾ ਹੀ ਕਰਨਾ ਸੂਸ਼ਕਰ ਕੇ ਕਹਿੰਦੇ ਆ ਕਿ ਧਰਤੀ ਦੀ ਕੀਮਤ ਬਹੁਤ ਜ਼ਿਆਦੇ ਆ ਇਹ ਦੁਨੀਆ ਦੀ ਵੇਸ਼ਕੀਮਤੀ ਧਰਤੀਓਂ ਭਾਗਾ ਆਲਿਓਂ ਕਰਮਾਂ ਆਲਿਓਂ ਕਿ ਧਰਤੀ ਤੇ ਪੈਣਾ ਹੋਵੇ ਧਰਤੀ ਤੇ ਜੰਮੇ ਹੋ ਆ ਸਾਰਾ ਖਿੱਲਾ ਚੜਦਾ ਪੰਜਾਬ ਹੋਵੇ ਲੈਂਦਾ ਪੰਜਾਬ ਹੋਵੇ ਆ ਪੱਛਮੀ ਯੂਪੀ ਦਾ ਏਰੀਆ ਹੋਵੇ ਹਰਿਆਣਾ ਹੋਵੇ ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ ਤੇ ਧਰਤੀ ਦੇ ਉੱਤੇ ਇਹ ਖਿੱਤੇ ਦੇਰ ਤੇ ਪੂਰੀ ਦੁਨੀਆ ਦੀ ਅੱਖਾਂ ਪਾਹੋ ਪੂਰੀ ਦੁਨੀਆ ਦੀ ਅੱਖ ਜਿਹੜੇ ਮਰਜ਼ੀ ਕਾਰੇ ਨੂੰ ਲੈ ਕੇ ਆਉਣ ਜਿਹੜੀਆਂ ਮਰਜ਼ੀ ਨੀਤੀਆਂ ਲੈ ਕੇ ਆਉਣ ਜਿਹੜੇ ਮਰਜ਼ੀ ਤੁਹਾਨੂੰ ਲਾਤ ਦੇਣਾ ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਤੋਂ ਖਾਲੀ ਕਰਕੇ ਵੇਚੇ ਕਰ ਦੇਣਾ ਮੈਂ ਕਹਿਣਾ ਚਾਹੁੰਦਾ ਆ ਤੁਹਾਡੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਤਰੀਕੇ ਹੋਣ ਜਿੱਲ ਹੋਵੇ ਚਾਹਿਆ ਸਨੇਤ ਪਿੰਡ ਹੋਵੇ ਜਾਂ ਹੋਰ ਪਿੰਡ ਹੋਣਾ ਇਹ ਪਿੰਡਾਂ ਨੂੰ ਕੌਣ ਖਾ ਗਿਆ ਸ਼ਹਿਰ ਲੁਧਿਆਣਾ ਖਾ ਗਿਆ ਇਹ ਜ਼ਮੀਨਾਂ ਵੇਚੀਆਂ ਕਿਨੇ ਸਾਡੇ ਲੋਕਾਂ ਨੇ ਮੈਂ ਇੱਕ ਪਿੰਡ ਦੇ ਸਰਪੰਚ ਨੂੰ ਪੁੱਛਿਆ ਮਖਾ ਭਾਈ ਹੁਣ ਜ਼ਮੀਨ ਵੇਚੇਗਾ ਕਿ ਨਹੀਂ ਕਹਿੰਦਾ ਭਾਈ ਤੀਜੀ ਵਾਲੀ ਨਵੀਂ ਬੇਤਿਹਰਨੀ ਤੀਜੀ ਵਾਲੀ ਕਹਿੰਦਾ 1999 ਦੇ ਵਿੱਚ ਮੈਂ 50 ਲੱਖ ਰੁਪਏ ਦਾ ਕਿਲਾ ਵੇਚਿਆ ਸੀ ਜੋ 10 ਗੀਂਜਾ ਨੂੰ ਕਿਲਾ ਹੁੰਦਾ ਬਗਾ ਹੁਣ ਤੇ ਵੇਚਣ ਨੂੰ ਕਿਹਾ ਨਾ ਕਹਿੰਦਾ ਕਰਜ਼ਾ ਹੁਣ ਵੀ ਦੇਣਾ ਮੈਂ ਕਿਹਾ ਤੂੰ ਉਹਦੇ 50 ਲੱਖ ਰੁਪਏ ਨੂੰ ਕਿਲਾ ਵੇਚ ਕੇ 100 ਕਿਲਾ ਬਣਾ ਲੰਦਾ ਇਹਨਾਂ ਭਾਈ ਬਣੀ ਉਡੀ ਇਹ ਬਾਨੀ ਬੁੰਨੀ ਨਹੀਂ ਭਾਈ ਜਿਹੜਾ ਭਵੰਤ ਕਹਿੰਦਾ ਲੁਧਿਆਣੇ ਦੇਖ ਲਿਓ ਭਿੱਖੀ ਲੈ ਲਿਓ ਉਹ ਭਿੱਖੀ ਵੀ ਹੁਣ 100 ਲੱਖ ਰੁਪਏ ਦਾ ਬਾਹ ਹੋ ਗਿਆ ਆਪ ਰਿੰਡੇਪਾਰ ਵਾਲੇ ਪਾਸੇ ਮਲੋਂਡਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ ਆ ਜਿਨ੍ਹਾਂ ਨੇ ਬਟਿੰਡੇ ਕਲੋਨੀ ਦੀ ਆਪਣੀਆਂ ਜ਼ਮੀਨਾਂ ਵੇਚੀਆਂ 2-2 4-4 ਕਰੋੜ ਨੂੰ ਕਿੰਨੇ ਪਰ 5 ਕਰੋੜ ਨੂੰ ਕਿੰਨੇ ਉਹ ਝੋਨੇ ਪਰਿਪੰਧਿਆ ਪੀਆ ਦੇ ਝੋਲੇਗਾਹਾਂ ਜ਼ਮੀਨ ਨਹੀਂ ਮਿਲਦੀ ਦੁਨੀਆ ਦੀ 70% ਧਰਤੀ ਅਪਜਾਊ ਜ਼ਮੀਨਾਂ ਦੁਨੀਆ ਦੇ 12-13 ਬੰਦੇ ਫਰੀ ਚੁੱਕੇ ਆ ਸਾਧਨਾਵਰ ਗੱਲ ਕਿੰਨੀ ਉੱਾਰ ਰਹੀ ਹੈ ਇਹ ਗੱਲ ਨੂੰ ਸਮਝ ਦੀ ਕੋਸ਼ਿਸ਼ ਕਰੋ ਜੇ ਤੁਹਾਨੂੰ ਗੁਲਾਮ ਬਣਾਉਣਾ ਹੈ ਤੁਹਾਡੇ ਧੁੱਜ ਤੇ ਕਬਜ਼ਾ ਕਰਨਾ ਪੈਣਾ ਤੁਹਾਡੇ ਧੁੱਜ ਤੇ ਕਬਜ਼ਾ ਕਰਦੇ ਤੁਹਾਡੀਆਂ ਜਵਿਨਾਂ ਲੁੱਟਣਗੇ ਸੋ ਪੰਜਾਬੀਓ 223 ਤੱਕ ਜਾਂਦਿਆਂ ਜਾਂਦਿਆਂ ਡਬਲਯੂਟੀ ਉਹਦੇ ਸਮਝੌਤਿਆਂ ਦੇ ਬਕਾ ਆ ਸੋਤੇ ਬਾਤ ਸੁਣ ਨਹੀਂ ਸੁਣਨੈ ਐਵੇਂ ਨਹੀਂ ਬਾਤ ਮਾਲਾਂ ਦੀਆਂ ਸ਼ਰਕਾਂ ਵੀ ਬੜੂਗੀਆਂ ਬਣਾ ਦਿਆ ਰੇਲੀਆਂ ਰੀਹਾਕਾਂ ਉਹ ਸਾਰੀਆਂ ਸਕੀਮਾਂ ਹੋਈਆਂ ਪਰ ਪਹਿਲਾ ਮਤਲਬ ਸੋਡੇ ਕੋਲੇ ਇਹ ਜ਼ਮੀਨਾਂ ਦਾ ਲੋਕਾਂ ਨੇ ਖੋ ਲੈਣੀਆਂ ਆ। ਆ ਜੀ ਤਾਲਾ ਖਬਰ ਸੁਣ ਲੋ ਜੰਮੂ کشمیر ਦੇ ਬੱਚਾ 25 ਕਿਤਾਬਾਂ ਦੇ ਉੱਤੇ ਤਾਪੰਦੀ ਲਾਤੀ ਸਰਕਾਰ ਨੇ ਤਾਪਾ ਪਾਈ। ਹੁਣ ਸਰਕਾਰਾਂ ਨੂੰ ਬੰਦੇ ਇਹ ਕਿਤਾਬਾਂ ਵੀ ਲਾਉਣੀਆਂ ਨੇ ਅੱਖਰ ਵੀ ਲਾਉਣ ਲਾ ਕੇ ਸ਼ਬਦ ਵੀ ਲਾਉਣ ਲਾ ਕੇ ਇਹ ਤੁਹਾਡੀ ਜੀ ਜਬਾਨ ਬੰਦੀ ਕੀਤੀ ਜਾ ਰਹੀ ਹੈ। ਜਬਾਨ ਦੀ ਤਾਲਾਬੰਦੀ ਹੋ ਗਈ ਕਰਕੇ ਕਹਿੰਦੇ ਆ ਇਕੱਠੇ ਹੋ ਜਓ ਅਗਲੀ ਮੇਰੀ ਬੀਚੇ 2 ਮਿੰਟ ਹੋ ਕੇ ਹੋ ਜਾਣੇ ਆ ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ ਪੰਜਾਬ ਨੂੰ ਪਹਿਲਾਂ ਜਿੰਨੇ ਮੈਂ ਪਹਿਲਾਂ ਕਿਹਾ ਕਿ ਪੰਜਾਬ ਨੂੰ ਵਸਤੀ ਬਣਾ ਕੇ ਵਰਤਵਾ ਕੀਤਾ ਜਾ ਰਿਹਾ ਹੈ ਪੰਜਾਬ ਦੇ ਅੰਦਰ ਬਾਹਰ ਦੇ ਬੰਦਿਆਂ ਦੀਆਂ ਫੋਟਾਂ ਪਾਡੀਆਂ ਬਾਹਰ ਦੇ ਬੰਦੇ ਨੂੰ ਜ਼ਮੀਨ ਦੀ ਜ਼ਿੰਮੇਦਾਰੀ ਇੱਥੇ ਆ ਕੇ ਤੇ ਬਾਹਰ ਦੇ ਬੰਦੇ ਨੂੰ ਨੋਟ ਸਰਕਾਰ ਨੇ ਪੰਜ ਬੰਦੇ ਰੱਖੇ ਬਟਨੀ ਸਪੈਕਟਰ ਪਸ਼ੂ ਪਾਲਨ ਭਾਗ ਦੇ ਬੱਚਾ ਦੋ ਹਰਿਆਣੇ ਦੇ ਐ ਇੱਕ ਫੱਡੇਵਾਲ ਜੁਪੀ ਦਾ ਇੱਕ ਲਾਸਤਾਨ ਦਾ ਇੱਕ ਬੰਦਾ ਪੰਜਾਬ ਦਾ ਪੰਜਾ ਜੋ ਚਾਰ ਬਾਗ ਦੇ ਆ ਸੁਦਰ ਨੇੜੇ ਆਰੰਗਿਰ ਗੁਰੂ ਘਰਾਂ ਤੇ ਆਪੋ ਗੁਰੂ ਘਰਾਂ ਸ਼੍ਰੋਮਣੀ ਕਮੇਟੀ ਦੇ ਤੀਨੋਂ ਦਾ ਉੱਥੇ ਵੀ ਪੰਜ ਬੰਦੇ ਗੈਰ ਪੰਜਾਬੀ ਨੂੰ ਜਾਂ ਸਾਡੇ ਗੁਰੂ ਘਰ ਦੇ ਵਿੱਚ ਨੌਕਰੀ ਦਿੱਤੀ ਗਈ ਆ ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਮਤਲਬ ਕਿ 26 ਦੇ ਵਿੱਚ ਮਰਦਸ਼ਮਾਰੀ ਹੋਣੀ ਹੈ ਅਗਲੇ ਸਾਲ ਜੇ ਤੁਹਾਡੀ ਗਿਣਤੀ ਘਟ ਗਈ ਨਾ ਤੁਹਾਡੇ ਸਰਪੰਚ ਨਾ ਤੁਹਾਡੇ ਮੈਂਬਰ ਨਾ ਐਮਐਲਏ ਨਾ ਐਮਪੀ ਨਾ ਸਰਕਾਰ ਤੁਹਾਡੀ ਫਿਰ ਯਾਦ ਆ ਤੁਹਾਨੂੰ ਹਾਲ ਕੀ ਹੋਣਾ ਸੋ ਇਹ ਮੁੱਦਾ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਜੀ ਦੇ ਉੱਤਰਾਖੰਡ ਦਾ ਕਾਨੂੰਨ ਹੈ ਹਮਾਚਲ ਦਾ ਕਾਨੂੰਨ ਹੈ ਅਸਾਮ ਦਾ ਕਾਨੂੰਨ ਹੈ ਜੇ ਨਾਲ ਇਹਦਾ ਕਾਨੂੰਨ ਆ ਰਾਸਦਾਨ ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਵੋਟ ਨਹੀਂ ਪਾ ਸਕਦਾ ਪੰਜਾਬ ਚ ਚੋਣ ਨਹੀਂ ਲੱਗ ਹੋਣਾ ਚਾਹੀਦਾ ਬਿਹਾਰ ਦਾ ਯਸ਼ਵੀ যাদਬ ਲਾਲੂ ਪ੍ਰਸ਼ਾਦ যাদਬ ਦਾ ਮੁੰਡਾ ਉਹਨੇ ਐਲਾਨ ਕੀਤਾ ਬਿਹਾਰ ਚੋਣਾਂ ਦੇ ਵਿੱਚ ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਆ ਗਿਆ ਕਾਮਪੰਧਾਤ ਡੋਮਿਸਾਈਲ ਲਈ ਇੱਕ ਨੂੰ ਲੈ ਕੇ ਆਉਂਦਾ ਕਿ ਇਤਿਹਾਰ ਦਾ ਡੋਮਿਸਾਈਲ ਨਹੀਂ ਕਰੂਗਾ ਪਰ ਪੰਜਾਬ ਦਾ ਜਨਮ ਨੇ ਛਾਵਾ ਪਾਦਾ ਜਿਹੜਾ ਮਰਜੀ ਬੁਲਾ ਕੇ ਰੱਬ ਦਾ ਲੈ ਲਿਆ ਜ਼ਮੀਨਾਂ ਲੈ ਲਿਆ ਵੋਟਾਂ ਬਣਾ ਲਿਆ ਅਸੀਂ ਇਹ ਨਹੀਂ ਕਹਿੰਦੇ ਜਿਉ ਸਾਨੂੰ ਕਿਸੇ ਦਾ ਕੋਈ ਵਿਰੋਧ ਆ ਕੋਈ ਨਫਰਤ ਆ ਪਰ ਜਿਹਦੇ ਦੂਜੇ ਸੁੱਖਾਂ ਦੇ ਕਾਨੂੰਨ ਬਣਿਆ ਉਹ ਲੋਕ ਲੜਦੇ ਨਕਾਠੇ ਲੜਦੇ ਦੇਖੋ ਆਪਣੀ ਗੋਦੀ ਖਾਤਰ ਆ ਚੱਕਰੀ ਬੈਠੇ ਲੜਦੇ ਦੇਖੋ ਤੇ ਪੰਜਾਬ ਵਾਲੇ ਸੁੁੱਤੇ ਹੀ ਪਏ ਨੇ ਮਗਰੋਂ ਪ੍ਰਸਤਾਵ ਦੇ ਰੋਮ ਆ ਗਿਆ ਤੇ ਪੰਜਾਬ ਦੇ ਵਿਧਾਇਕ ਨੇ ਲਾਮ ਦੇਉ ਆ ਜਲਦਲ ਬਾਜ ਜੋ ਬਹਾਰੀ ਬਾਜ ਜੋ ਖੰਡ ਬਗਜੋ ਉਹ ਲੱਗਦਾ ਹੀ ਨਹੀਂ ਪੰਜਾਬ ਉੱਪਰ ਦੇ ਨੇ ਲੱਗਦਾ ਹੀ ਨਹੀਂ ਬਦਲਣਾ ਚਾਹੀਦਾ ਓਏ ਭਰਾਵੋ ਬਦਲਣਾ ਚਾਹੀਦਾ ਵੀ ਬਾਪੂ ਦਾ ਬੰਦਾ ਜ਼ਮੀਨ ਨਾਲ ਲੈ ਸਕੇ ਬਾਹਰਲਾ ਬੋਟ ਨਾ ਬਣਾ ਸਕੇ ਬਾਹਰਲਾ ਨੌਕਰੀ ਨਾਲ ਲੈ ਸਕੇ ਲੋਕਾਂ ਦੇ ਅਸਖੜਾ ਕਰ ਦਿਓ ਚਾਹੀਦਾ ਕਾਨੂੰਨ ਤਰੇ ਲਾ ਲੈਂਡੇ ਤੇ ਲੈ ਕੇ ਉਹ ਸਿਆਸੀ ਬੰਦਿਆਂ ਨੇ ਕਿ ਅਸਲ ਮੁੱਦੇ ਪੰਜਾਬ ਦੇ ਆ ਹਨ ਦੂਜੇ ਪਿੱਛੇ ਮੁੱਦੇ ਨਹੀਂ ਹੈਗੇ ਪੰਜਾਬ ਦੇ ਤੁਸੀਂ ਸਾਨੂੰ ਸਰਕਾਰ ਦੇ ਦਿਓ ਉਹ ਮਾੜਾ ਚੰਗਾ ਇਹ ਦੂਜੇ ਨੂੰ ਭੰਡੀ ਜਾਂਦੇ ਆ ਸੋ ਦੂਜੀ ਗੱਲ ਅੱਜ ਇਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋਏ ਆ ਤੁਸੀਂ ਆਪਣਰਕੇ ਲੋਕ ਪਰਮਾਤਮਾ ਨੂੰ ਹਾਜ਼ਰ ਨਾਲ ਜਾਣ ਕੇ ਕਹੋ ਕਿ ਕੋਈ ਵੀ ਤੀਵਤਾ ਜਿਹੜੀ ਮਾਫੀ ਤੇ ਲਾ ਕੇ ਸਾਡੇ ਤੇ ਲਾਗੂ ਕਰਦੇ ਜਿੰਨਾ ਮਰਜ਼ੀ ਪਾਹ ਤੇ ਦਿੱਤਾ ਹੈ ਦੇ ਦੇਣਾ ਅਸੀਂ ਇੱਕ ਮੈਂ ਇੱਕ ਮਰਲਾ ਵੇਚਦੇ ਮਾਰੀ ਸਨ ਤਾਂ ਇਹ ਆਵਾਜ਼ ਦੀ ਪੂਰੇ ਪੰਜਾਬ ਚ ਜਾਣੀ ਚਾਹੀਦੀ ਹੈ ਵੀ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ ਜਿਨ੍ਹਾਂ ਨੇ ਜ਼ਮੀਨਾਂ ਵੇਚਣਾ ਭਾਈ 10-10 ਕਰੋੜ ਦੇ ਕਿੱਲੇ ਦੇਖ ਲਓ ਖਾਲਸਾ ਬਹਾਰੀ ਜੀਨਪੁਰ ਕੋਈ ਰੇੜੀ ਲਾਈ ਬੱਟਾ ਗੋਲਦਮ ਪਿਆ ਦੀ ਪੂਰੇ ਸ਼ਹਿਰ ਚੋਂ ਹੁੰਦਾ ਕੋਈ ਕਲਪਿਆ ਭੁੰਜ ਲਾਉਂਦਾ ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੋਲਾਂ ਦੇ ਉੱਤੇ ਦੁਕਾਨਾਂ ਦੇ ਉੱਤੇ ਕਾਰਖਾਨੇ ਦੇ ਵਿੱਚ ਸਿਕਿਉਰਿਟੀ ਗਾਰ ਲੱਗਿਆ ਖੜਾ ਚੌਕੀਦਾਰ ਲੱਗਿਆ ਖੜਾ ਤਾਰਦਾ ਹੁਣ ਵੀ ਤੋੜ ਦੇ ਕਿੱਲੇ ਵਿੱਚ ਨਾਲੇ ਜਿਹੜਾ ਬੰਦਾ ਕਹਿੰਦਾ ਮੈਂ 100 ਰੁਪਏ ਦਾ ਗੱਲਾ ਵੇਚਦਾ ਮੈਂ ਪਾਸੋਂ ਉਹਨੂੰ ਵਿੱਟਾ ਕਰ ਦੂੰ ਮੈਂ ਹਜ਼ਾਰ ਰੁਪਏ ਵਿੱਟਾ ਕਰ ਦੂੰ ਕਾਰਖਾਨਾ ਖੋਲੋਗੇ ਜੇ ਕਾਰਖਾਨਾ ਫੇਰ ਲਿਆ ਵੀ ਹੋਰ ਦਾ ਮੁੱਲ ਆ ਲਿਆ ਕੋਈ ਟ੍ਰਾਂਸਪੋਰਟ ਤੋੜ ਲਈ ਉਹ ਫੇਲ ਹੋ ਗਈ ਬੈਂਕ 'ਚ ਰੱਖ ਲਿਓਗੇ ਜੇ ਬੈਂਕ ਪਾ ਦਿੱਤੀ ਆ ਫਿਰ ਤੋੜ ਕੀ ਇਹਦਾ ਸਾਰਕ 100 ਰੁਪਏ ਲੈ ਕੇ ਬੈਂਕ ਦਾ ਮੁੱਲ ਹੀ ਡੁੱਟ ਗਿਆ ਜਾ ਤੋਰੇ ਤੋਰ ਮਗਰ ਦੇ ਫਾਲੇ ਕੱਪਾ ਚਾ ਕਰਾ ਦੇ ਆ ਪੰਨ ਕੰਪੀ ਦਾ ਮਾਰਗ ਪੰਗੂ ਲੋਕਾਂ ਦੇ ਆਪਾ ਖਰਦਾ ਨਹੀਂ ਰੁਪਈਆ ਲੈ ਕੇ ਭੱਜ ਗਿਆ ਖੜਿਆ ਗਿਆ ਬਾਅਦੇ ਹੋ ਗਿਆ ਜੇ ਦਿੱਤਾ ਸਰਕਾਰ ਨੇ ਸਾਰੀ ਉਹਦੀ ਜ਼ਿਆਦਾ ਜੱਟ ਕਰ ਲਈ ਪੰਗੂ ਲੜਾਈ ਕਰ ਗਿਆ ਪੰਗੂ ਮਰ ਗਿਆ ਹੁਣ ਜਿਨ੍ਹਾਂ ਨੇ ਪੰਗੂ ਤੋਂ ਪੈਸੇ ਲੈਣੇ ਆ ਉਹ ਪੰਗੂ ਕੋਲ ਤਾਂ ਹਜ਼ਾਰ ਦੇ ਆ ਕੱਲ ਨੂੰ ਆਖ ਮਾਰੋ ਲੈ ਕੱਲ ਨੂੰ ਜਾਹੇ ਦਾ ਕੱਲਾ ਵੀਆ ਕੋਲੇ ਤੁਨੂੰ ਭੁੱਖਾ ਨਹੀਂ ਮਰਨ ਦਊਗਾ ਕਿਉਂ ਦੁਨੀਆਂ ਦੀ ਹਰਦੀ ਘੱਟ ਵੱਧ ਰਹੀ ਹੈ ਉਹ ਜਿੰਦੀ ਮੰਗ ਵੱਧ ਰਹੀ ਹੈ ਤੇ ਦੁਨੀਆਂ ਨੂੰ ਕੰਕਰੀਟ ਦਾ ਜੰਗਲ ਬਣਾ ਰਿਹਾ ਪਜਾਉ ਧਰਤੀ ਨੂੰ ਇਸ ਕਰਕੇ ਤੁਹਾਡੀਆਂ ਜ਼ਮੀਨਾਂ ਉਹ ਆਖੋ ਸਾਰੀਆਂ ਦੀ ਆ ਤੁਨੂੰ ਇਹੀ ਬੇਨਤੀ ਕਰਦੇ ਆ ਨਾ ਤੁਨੂੰ ਬਾਦਲਾਂ ਨੇ ਬਚਾਉਣਾ ਨਾ ਕਾਂਗਰਸੀਆਂ ਨੇ ਨਾ ਭੋਕਰ ਨੇ ਨਾ ਦੂਜੇ ਤੀਜੇ ਬੀਲੇ ਪਿੱਕੇ ਦੇ ਹੋਰ ਨੇ ਬਾਦਲ ਜੀ ਕਹਿੰਦੇ ਆ ਪੰਚਗੱਲੇ ਚ ਪੰਜਾਬ ਬਦਲੇ ਜਾ ਜਮੀਨਾਂ ਦਾ ਬਦਲਾ ਲੋਕਾਂ ਦਾ ਸਾਨੂੰ ਲੈ ਕੇ ਆਓ ਉਹ ਭਰਾਵਾ 213 ਦੇ ਤੇ ਲੈ ਦੇ ਵਜੇਸ਼ਾ ਇੱਕ ਤਾਂ ਤੂੰ ਲੈ ਕੇ ਆ ਪੰਜ ਦੇ ਚੱਚਾ ਬਰਨਾਲੇ ਤਾਈ ਦੇ ਫਿਰਦੀ ਧੋਲੇ ਜੋ ਲੱਗੀ ਹੈ ਕਿਸਾਨਾਂ ਦੇ ਲੱਤਾਂ ਬਾਹਾਂ ਨੂੰ ਗੋਲੀਆਂ ਮਾਰਨਾ ਪੁੱਛੇ ਸਰਕਾਰ ਦੇ ਮਰਵਾਇਨਾ ਲੋਕਾਂ ਦੇ ਸਰਪਾੜੇ ਆ ਉਹ ਵੀ ਕਹਿੰਦੇ ਅਸੀਂ ਕਾਂ ਦੀ ਗੋਲੀਆਂ ਖਾਵਾਂਗੇ ਤੁਹਾਨੂੰ ਜੇ ਕਿਸੇ ਨੇ ਬਚਾਉਣਾ ਮੇਰੀ ਗੱਲ ਚੇਤੇ ਰੱਖਿਓ ਕਿਸੇ ਵੀ ਸਿਆਸੀ ਧਰਨੇ ਨਹੀਂ ਬਚਾਉਣਾ ਤੁਹਾਡੇ ਨਾਲ ਜੱਫੇ ਬੰਦੇ ਨਾਲੇ ਇੰਨਾ ਨਾਲ ਇਕੱਠੇ ਹੋ ਕੇ ਬਚਾਉਣਾ ਇਹਨਾਂ ਨਾਲ ਜੁੜਜੋ ਜੇ ਬਚਣਾ ਚਾਹੁੰਦੇ ਆਂ ਕਿਉਂਕਿ ਇਹ ਉਹ ਧਰਾਨੇ ਜਿਹੜੀਆਂ ਸੂਦੇ ਖੰਦ ਤੇ ਨਿਰਸਵਾਰਥ ਲੜ ਰਹੀਆਂ ਨੇ ਇਹਨਾਂ ਨੂੰ ਅਜ ਬਦਨਾਮ ਕੀਤਾ ਜਾ ਰਿਹਾ ਹੈ ਇਹ ਘੰਡੇ ਘੱਟਾ ਪੁੰਦਿਆ ਜੀ ਇਹ ਲੋਕਾਂ ਦੇ ਰਾਹ ਰੋਕਦੇ ਆ ਜੀ ਇਹ ਫੰਡ ਇਕੱਠਾ ਕਰਦੇ ਆ ਜੀ ਕਿਹੜਾ ਬੰਦਾ ਤੁਹਾਨੂੰ ਫਿਰਦਸਪੁਰ ਵਿੱਚ ਕਹਿੰਦਾ ਫੰਡ ਇਕੱਠਾ ਕਰਦੇ ਆਰੇ ਕਾ ਚੱਲ ਲੱਗ ਅਗੇ ਲਾਸਤਾਰ ਦਾ ਮੱਥਾ ਖਾਲੀ ਨਾ ਖੜਾ ਜੇ ਭਾਂਦੇ ਦਾ ਸਰਕਾਰ ਕੋਲੇ ਤੇਲਿਸੀਆ ਸੀਏਡੀ ਹੈ ਹੁਣ ਤੱਕ ਕੋਈ ਕਾਰਕਟਰ ਸਾਹਮਣੇ ਆਇਆ ਨਹੀਂ ਵੀ ਇੰਨੇ ਖਾ ਗਏ ਇੰਨੇ ਖਾ ਗਏ ਅਸਲ ਦੇ ਵਿੱਚ ਇਹਨਾਂ ਦਾ ਮਸਲਿਤ ਹੋਇਆ ਚਾਹੇ ਮੋਦੀ ਹੋਵੇ ਚਾਹੇ ਭੰਟੇ ਜਲੀ ਵਾਲਾ ਵੀ ਇੰਨੇ ਬਦਨਾਮ ਕਰਦੇ ਨੇ ਰੋਣ ਨਾਲੋਂ ਕਿ ਲੋਕ ਇਹਨਾਂ ਦੇ ਪਾਸੇ ਹੋ ਜਾਣ ਸੋ ਭਰਾਓ ਜੇ ਤੁਸੀਂ ਟੁੱਟ ਕੇ ਛਿੰਦ ਕੇ ਆਪਸ ਵਿੱਚ ਪਾੜ ਕੇ ਤੁਹਾਡੇ ਕੱਲੇ ਕੱਲੇ ਛੱਤਾਂ ਪੈਣੇ ਆ ਨਾ ਤੁਹਾਡਾ ਪਾਣੀ ਲੈਣਾ ਨਾ ਤੁਹਾਡੀ ਬੋਦੀ ਨਾਲ ਜ਼ਮੀਨ ਨਾਲ ਧਰਤੀ ਇਹ ਜ਼ਮੀਨ ਸਾਡੇ ਲਈ ਸਾਡਾ ਗਰੂਰ ਆ ਸਾਡਾ ਸੱਭਾ ਦਾ ਜ਼ਮੀਨਾਂ ਕਰਕੇ ਜਾਂਉਂਦੀ ਆ ਸਾਡਾ ਇਤਿਹਾਸ ਜ਼ਮੀਨਾਂ ਕਰਕੇ ਆ ਸਾਡੀ ਬੋਦੀ ਜ਼ਮੀਨਾਂ ਕਰਕੇ ਆ ਸਾਡੀਆਂ ਆਉਣ ਵਾਲੀਆਂ ਮਸਲਾਂ ਜ਼ਮੀਨਾਂ ਕਰਦੇ ਆ ਸੋ ਇਸ ਕਰਕੇ ਕਿਸੇ ਵੀ ਕੀਮਤ ਤੇ ਸਾਨੂੰ ਲੜਨਾ ਪਵੇ ਇਹ ਜ਼ਮੀਨ ਕਿਸੇ ਵੀ ਹਾਲਾਤ ਕਿਸੇ ਵੀ ਕੀਮਤ ਤੇ ਉੱਤੇ ਅਸੀਂ ਨਹੀਂ ਦੇਣ ਕਰ ਨਹੀਂ ਦੇਣੀ ਸੋ ਸਾਰੇ ਸੰਗਤ ਦਾ ਬਹੁਤ ਬਹੁਤ ਧੰਵਾਦ ਇੰਨੀ ਗਰਮੀ ਵਿੱਚ ਤੁਸੀਂ ਆਏ ਹੋ ਇਕੱਠੇ ਬੈਠੇ ਹੋ ਮੈਥੋਂ ਬਾਅਦ ਵੀ ਕੀ ਦਲਾਰਾਂ ਨੇ ਬੋਲਣਾ ਗੱਲਿਆਰ ਸਾਹਿਬ ਨੇ ਬੋਲਣਾ ਹੋਰ ਨਵਦੀਪ ਨੇ ਹਲੇ ਬੋਲਣਾ ਚਲਦੇ ਰਹੇ ਇਹ ਬੰਦਰਾ ਹਰਿਆਣੇ ਤੋਂ ਆਇਆ ਹੈ ਹਰਿਆਣੇ ਦੇ ਵਿੱਚ ਵੀ 35000 ਲੈ ਕੇ ਕਹਿੰਦੇ ਲੈਨ ਪੂਲਰ ਚਲਾਈ ਆ ਉੱਥੇ ਵੀ ਲੱਪਣ ਜਾ ਰਹੇ ਸਵੇਕੇ ਨੂੰ ਮਹਾਲੀ ਬਾਨਾ ਪੰਜਾਬ ਤੇ ਹਰਿਆਣਾ ਫਿਰ ਕਿੱਥੇ ਹੋ ਕੇ ਲੱਗਦੇ ਤੁਲੰਦ ਵੀ ਅੱਜ ਲੋੜ ਆ ਸੋ ਆਪਾਂ ਦੋ ਚਾਰ ਨਾਰੇ ਤੇ ਝੰਕਾਰੇ ਬਲੰਦ ਆਵਾਜ਼ ਦੇ ਗੱਛਾ ਉਹਾਂ ਖੜੀਆਂ ਕਰਕੇ ਪਤਾ ਲੱਗੇ ਵੀ ਹਾਂ ਟੱਡੇ ਬਈ ਤਹਾਂ ਰੱਖਿਆ ਕਰੋ ਥੱਲੇ ਥੱਲੇ ਨਹੀਂ ਨੀਚੇ ਦੀ ਮੈਂ ਕਹਿੰਦਾ ਥੱਲੇ ਨਹੀਂ ਤਹਾਂ ਨੂੰ ਉੱਪਰ ਨੂੰ ਸਬੋਦੀ ਦਾ ਵੀ ਖਿਆਲ ਰੱਖਿਆ ਕਰੋ ਬੋਲੀ ਗਈ ਤਾਂ ਦੁਨੀਆ ਤਾਂ ਖਤਮ ਹੋ ਜਾਊਗੀ ਸਿਸਕਰ ਕੇ ਸਾਰੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ ਹਮਲੇ ਸਾਰੀਆਂ ਚੀਜ਼ਾਂ ਦੇ ਆ ਪੰਜਾਬ ਸਰਕਾਰ ਮਰਦਾਵਾ ਮਰਦਾ ਪਾ ਮਰਦਾ ਪਾ जिंद बा जिंदा जिंदा जिंदाद जिंदा कान मदूर एकता जिंदा जिंदाद कान मदूर एकता जिंदाद जिंदा भोले सियाकाल वाहेगुरु जीा ਬਹੁਤ ਬਹੁਤ ਧੰਨਵਾਦ ਜੀ